ਪ੍ਰਦੀਪ ਕੌਰ। ਆਖਿਰਕਾਰ ਜਿਸ ਗੱਲ ਦਾ ਲੋਕਾਂ ਨੂੰ ਇੰਤਜ਼ਾਰ ਸੀ, ਉਹ ਤਰੀਕਾਂ ਦਾ ਐਲਾਨ ਹੋ ਚੁੱਕਿਆ। ਤਾਂ ਬਿਲਕੁਲ ਬਹੁਤ ਸਾਰੇ ਲੋਕਾਂ ਦੇ ਦਿਲ ਦੇ ਵਿੱਚ ਇਹ ਸਵਾਲ ਸੀ ਕਿ ਆਖਿਰਕਾਰ ਜਨਗਣਨਾ ਕਦੋਂ ਹੋਏਗੀ, ਕਿਉਂਕਿ ਜਨਗਣਨਾ ਜਿਹੜੀ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਪਤਾ ਲੱਗਦਾ ਹੈ ਕਿ ਸਾਡੇ ਦੇਸ਼ ਦੀ ਆਬਾਦੀ ਕਿੰਨੀ ਕੁ ਵਧੀ ਹੈ, ਕਿਹੜੇ-ਕਿਹੜੇ ਬਦਲਾਵ ਆਏ ਨੇ, ਭਾਵੇਂ ਉਹ ਸਮਾਜਿਕ ਹੋਣ, ਆਰਥਿਕ ਹੋਣ ਜਾਂ ਫਿਰ ਸੱਭਿਆਚਾਰਕ ਹੋਣ। ਤਾਂ ਦੱਸੀਏ ਕਿ ਹੁਣ ਦੇਸ਼ ਦੇ ਵੱਲੋਂ ਦੱਸ ਦਈਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ, ਯਾਨੀ ਕਿ ਕੇਂਦਰ ਸਰਕਾਰ ਦੇ ਵੱਲੋਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਨਾਂ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਭਾਰਤ ਸਰਕਾਰ ਨੇ ਦੇਸ਼ ਭਰ ਦੇ ਵਿੱਚ ਜਨਗਣਨਾ ਕਰਵਾਉਣ ਲਈ ਇੱਕ ਬਲੂ ਪ੍ਰਿੰਟ ਤਿਆਰ ਕੀਤਾ ਹੈ। ਕੇਂਦਰ ਸਰਕਾਰ ਨੇ ਕਿਹਾ ਕਿ ਜਨਗਣਨਾ ਦੇਸ਼ ਭਰ ਦੇ ਵਿੱਚ ਦੋ ਪੜਾਵਾਂ ਦੇ ਵਿੱਚ ਕੀਤੀ ਜਾਏਗੀ। ਜਨਗਣਨਾ ਨੋਟੀਫਿਕੇਸ਼ਨ ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਜਾਏਗਾ। ਜਨਗਣਨਾ ਇੱਕ ਮਾਰਚ ਦੋ ਹਜ਼ਾਰ ਸਤਾਈ ਤੱਕ ਪੂਰੀ ਹੋ ਜਾਏਗੀ। ਨੋਟੀਫਿਕੇਸ਼ਨ ਜਾਰੀ ਹੁੰਦੇ ਹੀ ਜਨਗਣਨਾ ਦੀਆਂ ਤਿਆਰੀਆਂ ਸ਼ੁਰੂ ਹੋ ਜਾਣਗੀਆਂ। ਦੇਸ਼ ਭਰ ਦੇ ਵਿੱਚ ਜਨਗਣਨਾ ਦੇ ਨਾਲ-ਨਾਲ ਜਾਤੀ ਜਨਗਣਨਾ ਵੀ ਕੀਤੀ ਜਾਏਗੀ। ਪਿਛਲੇ ਪੜਾਅ ਦੇ ਵਿੱਚ ਜੰਮੂ ਕਸ਼ਮੀਰ, ਲੱਦਾਖ, ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਵਰਗੇ ਪਹਾੜੀ ਰਾਜਾਂ ਦੇ ਵੀ ਜਨਗਣਨਾ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਨੂੰ ਪੂਰੀ ਹੋ ਜਾਏਗੀ। ਦੂਜੇ ਪੜਾਅ ਦੇ ਵਿੱਚ ਜਨਗਣਨਾ ਇੱਕ ਮਾਰਚ ਦੋ ਹਜ਼ਾਰ ਸਤਾਈ ਤੱਕ ਪੂਰੇ ਭਾਰਤ ਦੇ ਵਿੱਚ ਪੂਰੀ ਹੋ ਜਾਏਗੀ, ਯਾਨੀ ਕਿ ਜਨਗਣਨਾ ਅਤੇ ਜਾਤੀ ਜਨਗਣਨਾ ਦੋ ਸਾਲ ਤੋਂ ਵੀ ਘੱਟ ਸਮੇਂ ਦੇ ਵਿੱਚ ਪੂਰੀ ਹੋ ਜਾਏਗੀ। ਤਾਂ ਬਿਲਕੁਲ ਸਰਕਾਰ ਹੈ ਜਿਹੜੀ ਜਾਤੀ ਜਨਗਣਨਾ ਡਿਜੀਟਲ ਤਰੀਕੇ ਦੇ ਨਾਲ ਕਰੇਗੀ। ਵੈਸੇ ਇਸ ਪ੍ਰਕਿਰਿਆ ਦੇ ਵਿੱਚ ਲਗਭਗ ਪੰਜ ਸਾਲ ਲੱਗ ਜਾਂਦੇ ਨੇ। ਜਾਤੀ ਜਨਗਣਨਾ ਸਮੇਂ ਪਰਿਵਾਰਿਕ ਜਾਣਕਾਰੀ ਆਰਥਿਕ ਆਧਾਰ ਤੇ ਵੀ ਲਈ ਜਾਏਗੀ, ਜਿਸ ਦੇ ਵਿੱਚ ਕੱਚਾ ਘਰ ਹੈ ਜਾਂ ਫਿਰ ਪੱਕਾ ਘਰ ਹੈ, ਘਰ ਦੇ ਵਿੱਚ ਵਾਹਨ ਹੈ ਜਾਂ ਨਹੀਂ, ਇਸ ਤਰ੍ਹਾਂ ਦੇ ਸਵਾਲ ਨੇ ਜਿਹੜੇ ਪੁੱਛੇ ਜਾਣਗੇ। ਤਾਂ ਬਿਲਕੁਲ ਇਸ ਤਰੀਕੇ ਦੇ ਨਾਲ ਸਵਾਲ ਪੁੱਛੇ ਜਾਣਗੇ। ਤੁਸੀਂ ਪਹਿਲਾਂ ਤੋਂ ਹੀ ਤਿਆਰ ਬਰ ਤਿਆਰ ਰਹਿਣਾ। ਤਾਂ ਜਨਗਣਨਾ ਆਖਿਰਕਾਰ ਕਿਉਂ ਜ਼ਰੂਰੀ ਹੈ? ਤਾਂ ਦੱਸ ਦਈਏ ਕਿ ਜਨਗਣਨਾ ਪ੍ਰਕਿਰਿਆ ਦੇ ਤਹਿਤ ਸੰਬੰਧਿਤ ਅਧਿਕਾਰੀ ਦੇਸ਼ ਦੇ ਲੋਕਾਂ ਨਾਲ ਸੰਬੰਧਿਤ ਡੇਟਾ ਇਕੱਠਾ ਕਰਨਗੇ। ਇਸ ਦੇ ਵਿੱਚ ਸਮਾਜਿਕ ਜਨਸੰਖਿਆ, ਸੱਭਿਆਚਾਰ ਤੇ ਆਰਥਿਕ ਡੇਟਾ ਸ਼ਾਮਲ ਹੈ। ਇਹ ਡੇਟਾ ਜਿਹੜਾ ਨੀਤੀ ਬਣਾਉਣ ਤੇ ਵਿਕਾਸ ਪ੍ਰੋਜੈਕਟਾਂ ਨੂੰ ਲਾਗੂ ਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਆਖਿਰਕਾਰ ਜਿਸ ਗੱਲ ਦਾ ਲੋਕਾਂ ਨੂੰ ਇੰਤਜ਼ਾਰ ਸੀ, ਉਹ ਤਰੀਕਾਂ ਦਾ ਐਲਾਨ ਹੋ ਚੁੱਕਿਆ। ਤਾਂ ਬਿਲਕੁਲ ਬਹੁਤ ਸਾਰੇ ਲੋਕਾਂ ਦੇ ਦਿਲ ਦੇ ਵਿੱਚ ਇਹ ਸਵਾਲ ਸੀ ਕਿ ਆਖਿਰਕਾਰ ਜਨਗਣਨਾ ਕਦੋਂ ਹੋਏਗੀ, ਕਿਉਂਕਿ ਜਨਗਣਨਾ ਜਿਹੜੀ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਪਤਾ ਲੱਗਦਾ ਹੈ ਕਿ ਸਾਡੇ ਦੇਸ਼ ਦੀ ਆਬਾਦੀ ਕਿੰਨੀ ਕੁ ਵਧੀ ਹੈ, ਕਿਹੜੇ-ਕਿਹੜੇ ਬਦਲਾਵ ਆਏ ਨੇ, ਭਾਵੇਂ ਉਹ ਸਮਾਜਿਕ ਹੋਣ, ਆਰਥਿਕ ਹੋਣ ਜਾਂ ਫਿਰ ਸੱਭਿਆਚਾਰਕ ਹੋਣ। ਤਾਂ ਦੱਸੀਏ ਕਿ ਹੁਣ ਦੇਸ਼ ਦੇ ਵੱਲੋਂ ਦੱਸ ਦਈਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ, ਯਾਨੀ ਕਿ ਕੇਂਦਰ ਸਰਕਾਰ ਦੇ ਵੱਲੋਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਨਾਂ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਭਾਰਤ ਸਰਕਾਰ ਨੇ ਦੇਸ਼ ਭਰ ਦੇ ਵਿੱਚ ਜਨਗਣਨਾ ਕਰਵਾਉਣ ਲਈ ਇੱਕ ਬਲੂ ਪ੍ਰਿੰਟ ਤਿਆਰ ਕੀਤਾ ਹੈ। ਕੇਂਦਰ ਸਰਕਾਰ ਨੇ ਕਿਹਾ ਕਿ ਜਨਗਣਨਾ ਦੇਸ਼ ਭਰ ਦੇ ਵਿੱਚ ਦੋ ਪੜਾਵਾਂ ਦੇ ਵਿੱਚ ਕੀਤੀ ਜਾਏਗੀ। ਜਨਗਣਨਾ ਨੋਟੀਫਿਕੇਸ਼ਨ ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਜਾਏਗਾ। ਜਨਗਣਨਾ ਇੱਕ ਮਾਰਚ ਦੋ ਹਜ਼ਾਰ ਸਤਾਈ ਤੱਕ ਪੂਰੀ ਹੋ ਜਾਏਗੀ। ਨੋਟੀਫਿਕੇਸ਼ਨ ਜਾਰੀ ਹੁੰਦੇ ਹੀ ਜਨਗਣਨਾ ਦੀਆਂ ਤਿਆਰੀਆਂ ਸ਼ੁਰੂ ਹੋ ਜਾਣਗੀਆਂ। ਦੇਸ਼ ਭਰ ਦੇ ਵਿੱਚ ਜਨਗਣਨਾ ਦੇ ਨਾਲ-ਨਾਲ ਜਾਤੀ ਜਨਗਣਨਾ ਵੀ ਕੀਤੀ ਜਾਏਗੀ। ਪਿਛਲੇ ਪੜਾਅ ਦੇ ਵਿੱਚ ਜੰਮੂ ਕਸ਼ਮੀਰ, ਲੱਦਾਖ, ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਵਰਗੇ ਪਹਾੜੀ ਰਾਜਾਂ ਦੇ ਵੀ ਜਨਗਣਨਾ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਨੂੰ ਪੂਰੀ ਹੋ ਜਾਏਗੀ। ਦੂਜੇ ਪੜਾਅ ਦੇ ਵਿੱਚ ਜਨਗਣਨਾ ਇੱਕ ਮਾਰਚ ਦੋ ਹਜ਼ਾਰ ਸਤਾਈ ਤੱਕ ਪੂਰੇ ਭਾਰਤ ਦੇ ਵਿੱਚ ਪੂਰੀ ਹੋ ਜਾਏਗੀ, ਯਾਨੀ ਕਿ ਜਨਗਣਨਾ ਅਤੇ ਜਾਤੀ ਜਨਗਣਨਾ ਦੋ ਸਾਲ ਤੋਂ ਵੀ ਘੱਟ ਸਮੇਂ ਦੇ ਵਿੱਚ ਪੂਰੀ ਹੋ ਜਾਏਗੀ। ਤਾਂ ਬਿਲਕੁਲ ਸਰਕਾਰ ਹੈ ਜਿਹੜੀ ਜਾਤੀ ਜਨਗਣਨਾ ਡਿਜੀਟਲ ਤਰੀਕੇ ਦੇ ਨਾਲ ਕਰੇਗੀ। ਵੈਸੇ ਇਸ ਪ੍ਰਕਿਰਿਆ ਦੇ ਵਿੱਚ ਲਗਭਗ ਪੰਜ ਸਾਲ ਲੱਗ ਜਾਂਦੇ ਨੇ। ਜਾਤੀ ਜਨਗਣਨਾ ਸਮੇਂ ਪਰਿਵਾਰਿਕ ਜਾਣਕਾਰੀ ਆਰਥਿਕ ਆਧਾਰ ਤੇ ਵੀ ਲਈ ਜਾਏਗੀ, ਜਿਸ ਦੇ ਵਿੱਚ ਕੱਚਾ ਘਰ ਹੈ ਜਾਂ ਫਿਰ ਪੱਕਾ ਘਰ ਹੈ, ਘਰ ਦੇ ਵਿੱਚ ਵਾਹਨ ਹੈ ਜਾਂ ਨਹੀਂ, ਇਸ ਤਰ੍ਹਾਂ ਦੇ ਸਵਾਲ ਨੇ ਜਿਹੜੇ ਪੁੱਛੇ ਜਾਣਗੇ। ਤਾਂ ਬਿਲਕੁਲ ਇਸ ਤਰੀਕੇ ਦੇ ਨਾਲ ਸਵਾਲ ਪੁੱਛੇ ਜਾਣਗੇ। ਤੁਸੀਂ ਪਹਿਲਾਂ ਤੋਂ ਹੀ ਤਿਆਰ ਬਰ ਤਿਆਰ ਰਹਿਣਾ। ਤਾਂ ਜਨਗਣਨਾ ਆਖਿਰਕਾਰ ਕਿਉਂ ਜ਼ਰੂਰੀ ਹੈ? ਤਾਂ ਦੱਸ ਦਈਏ ਕਿ ਜਨਗਣਨਾ ਪ੍ਰਕਿਰਿਆ ਦੇ ਤਹਿਤ ਸੰਬੰਧਿਤ ਅਧਿਕਾਰੀ ਦੇਸ਼ ਦੇ ਲੋਕਾਂ ਨਾਲ ਸੰਬੰਧਿਤ ਡੇਟਾ ਇਕੱਠਾ ਕਰਨਗੇ। ਇਸ ਦੇ ਵਿੱਚ ਸਮਾਜਿਕ ਜਨਸੰਖਿਆ, ਸੱਭਿਆਚਾਰ ਤੇ ਆਰਥਿਕ ਡੇਟਾ ਸ਼ਾਮਲ ਹੈ। ਇਹ ਡੇਟਾ ਜਿਹੜਾ ਨੀਤੀ ਬਣਾਉਣ ਤੇ ਵਿਕਾਸ ਪ੍ਰੋਜੈਕਟਾਂ ਨੂੰ ਲਾਗੂ ਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਆਖਿਰਕਾਰ ਜਿਸ ਗੱਲ ਦਾ ਲੋਕਾਂ ਨੂੰ ਇੰਤਜ਼ਾਰ ਸੀ, ਉਹ ਤਰੀਕਾਂ ਦਾ ਐਲਾਨ ਹੋ ਚੁੱਕਿਆ। ਤਾਂ ਬਿਲਕੁਲ ਬਹੁਤ ਸਾਰੇ ਲੋਕਾਂ ਦੇ ਦਿਲ ਦੇ ਵਿੱਚ ਇਹ ਸਵਾਲ ਸੀ ਕਿ ਆਖਿਰਕਾਰ ਜਨਗਣਨਾ ਕਦੋਂ ਹੋਏਗੀ, ਕਿਉਂਕਿ ਜਨਗਣਨਾ ਜਿਹੜੀ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਪਤਾ ਲੱਗਦਾ ਹੈ ਕਿ ਸਾਡੇ ਦੇਸ਼ ਦੀ ਆਬਾਦੀ ਕਿੰਨੀ ਕੁ ਵਧੀ ਹੈ, ਕਿਹੜੇ-ਕਿਹੜੇ ਬਦਲਾਵ ਆਏ ਨੇ, ਭਾਵੇਂ ਉਹ ਸਮਾਜਿਕ ਹੋਣ, ਆਰਥਿਕ ਹੋਣ ਜਾਂ ਫਿਰ ਸੱਭਿਆਚਾਰਕ ਹੋਣ। ਤਾਂ ਦੱਸੀਏ ਕਿ ਹੁਣ ਦੇਸ਼ ਦੇ ਵੱਲੋਂ ਦੱਸ ਦਈਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ, ਯਾਨੀ ਕਿ ਕੇਂਦਰ ਸਰਕਾਰ ਦੇ ਵੱਲੋਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਨਾਂ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਭਾਰਤ ਸਰਕਾਰ ਨੇ ਦੇਸ਼ ਭਰ ਦੇ ਵਿੱਚ ਜਨਗਣਨਾ ਕਰਵਾਉਣ ਲਈ ਇੱਕ ਬਲੂ ਪ੍ਰਿੰਟ ਤਿਆਰ ਕੀਤਾ ਹੈ। ਕੇਂਦਰ ਸਰਕਾਰ ਨੇ ਕਿਹਾ ਕਿ ਜਨਗਣਨਾ ਦੇਸ਼ ਭਰ ਦੇ ਵਿੱਚ ਦੋ ਪੜਾਵਾਂ ਦੇ ਵਿੱਚ ਕੀਤੀ ਜਾਏਗੀ। ਜਨਗਣਨਾ ਨੋਟੀਫਿਕੇਸ਼ਨ ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਜਾਏਗਾ। ਜਨਗਣਨਾ ਇੱਕ ਮਾਰਚ ਦੋ ਹਜ਼ਾਰ ਸਤਾਈ ਤੱਕ ਪੂਰੀ ਹੋ ਜਾਏਗੀ। ਨੋਟੀਫਿਕੇਸ਼ਨ ਜਾਰੀ ਹੁੰਦੇ ਹੀ ਜਨਗਣਨਾ ਦੀਆਂ ਤਿਆਰੀਆਂ ਸ਼ੁਰੂ ਹੋ ਜਾਣਗੀਆਂ। ਦੇਸ਼ ਭਰ ਦੇ ਵਿੱਚ ਜਨਗਣਨਾ ਦੇ ਨਾਲ-ਨਾਲ ਜਾਤੀ ਜਨਗਣਨਾ ਵੀ ਕੀਤੀ ਜਾਏਗੀ। ਪਿਛਲੇ ਪੜਾਅ ਦੇ ਵਿੱਚ ਜੰਮੂ ਕਸ਼ਮੀਰ, ਲੱਦਾਖ, ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਵਰਗੇ ਪਹਾੜੀ ਰਾਜਾਂ ਦੇ ਵੀ ਜਨਗਣਨਾ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਨੂੰ ਪੂਰੀ ਹੋ ਜਾਏਗੀ। ਦੂਜੇ ਪੜਾਅ ਦੇ ਵਿੱਚ ਜਨਗਣਨਾ ਇੱਕ ਮਾਰਚ ਦੋ ਹਜ਼ਾਰ ਸਤਾਈ ਤੱਕ ਪੂਰੇ ਭਾਰਤ ਦੇ ਵਿੱਚ ਪੂਰੀ ਹੋ ਜਾਏਗੀ, ਯਾਨੀ ਕਿ ਜਨਗਣਨਾ ਅਤੇ ਜਾਤੀ ਜਨਗਣਨਾ ਦੋ ਸਾਲ ਤੋਂ ਵੀ ਘੱਟ ਸਮੇਂ ਦੇ ਵਿੱਚ ਪੂਰੀ ਹੋ ਜਾਏਗੀ। ਤਾਂ ਬਿਲਕੁਲ ਸਰਕਾਰ ਹੈ ਜਿਹੜੀ ਜਾਤੀ ਜਨਗਣਨਾ ਡਿਜੀਟਲ ਤਰੀਕੇ ਦੇ ਨਾਲ ਕਰੇਗੀ। ਵੈਸੇ ਇਸ ਪ੍ਰਕਿਰਿਆ ਦੇ ਵਿੱਚ ਲਗਭਗ ਪੰਜ ਸਾਲ ਲੱਗ ਜਾਂਦੇ ਨੇ। ਜਾਤੀ ਜਨਗਣਨਾ ਸਮੇਂ ਪਰਿਵਾਰਿਕ ਜਾਣਕਾਰੀ ਆਰਥਿਕ ਆਧਾਰ ਤੇ ਵੀ ਲਈ ਜਾਏਗੀ, ਜਿਸ ਦੇ ਵਿੱਚ ਕੱਚਾ ਘਰ ਹੈ ਜਾਂ ਫਿਰ ਪੱਕਾ ਘਰ ਹੈ, ਘਰ ਦੇ ਵਿੱਚ ਵਾਹਨ ਹੈ ਜਾਂ ਨਹੀਂ, ਇਸ ਤਰ੍ਹਾਂ ਦੇ ਸਵਾਲ ਨੇ ਜਿਹੜੇ ਪੁੱਛੇ ਜਾਣਗੇ। ਤਾਂ ਬਿਲਕੁਲ ਇਸ ਤਰੀਕੇ ਦੇ ਨਾਲ ਸਵਾਲ ਪੁੱਛੇ ਜਾਣਗੇ, ਤੁਸੀਂ ਪਹਿਲਾਂ ਤੋਂ ਹੀ ਤਿਆਰ ਬਰ ਤਿਆਰ ਰਹਿਣਾ। ਤਾਂ ਜਨਗਣਨਾ ਆਖਿਰਕਾਰ ਕਿਉਂ ਜ਼ਰੂਰੀ ਹੈ? ਤਾਂ ਦੱਸ ਦਈਏ ਕਿ ਜਨਗਣਨਾ ਪ੍ਰਕਿਰਿਆ ਦੇ ਤਹਿਤ ਸੰਬੰਧਿਤ ਅਧਿਕਾਰੀ ਦੇਸ਼ ਦੇ ਲੋਕਾਂ ਨਾਲ ਸੰਬੰਧਿਤ ਡੇਟਾ ਇਕੱਠਾ ਕਰਨਗੇ। ਇਸ ਦੇ ਵਿੱਚ ਸਮਾਜਿਕ ਜਨਸੰਖਿਆ, ਸੱਭਿਆਚਾਰ ਤੇ ਆਰਥਿਕ ਡੇਟਾ ਸ਼ਾਮਲ ਹੈ। ਇਹ ਡੇਟਾ ਜਿਹੜਾ ਨੀਤੀ ਬਣਾਉਣ ਤੇ ਵਿਕਾਸ ਪ੍ਰੋਜੈਕਟਾਂ ਨੂੰ ਲਾਗੂ ਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਆਖਿਰਕਾਰ ਜਿਸ ਗੱਲ ਦਾ ਲੋਕਾਂ ਨੂੰ ਇੰਤਜ਼ਾਰ ਸੀ, ਉਹ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ। ਤਾਂ ਬਿਲਕੁਲ ਬਹੁਤ ਸਾਰੇ ਲੋਕਾਂ ਦੇ ਦਿਲ ਦੇ ਵਿੱਚ ਇਹ ਸਵਾਲ ਸੀ ਕਿ ਆਖਿਰਕਾਰ ਜਨਗਣਨਾ ਕਦੋਂ ਹੋਏਗੀ, ਕਿਉਂਕਿ ਜਨਗਣਨਾ ਜਿਹੜੀ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਪਤਾ ਲੱਗਦਾ ਹੈ ਕਿ ਸਾਡੇ ਦੇਸ਼ ਦੀ ਆਬਾਦੀ ਕਿੰਨੀ ਕੁ ਵਧੀ ਹੈ, ਕਿਹੜੇ-ਕਿਹੜੇ ਬਦਲਾਵ ਆਏ ਨੇ, ਭਾਵੇਂ ਉਹ ਸਮਾਜਿਕ ਹੋਣ, ਆਰਥਿਕ ਹੋਣ ਜਾਂ ਫਿਰ ਸੱਭਿਆਚਾਰਕ ਹੋਣ। ਤਾਂ ਦੱਸੀਏ ਕਿ ਹੁਣ ਦੇਸ਼ ਦੇ ਵੱਲੋਂ ਦੱਸ ਦਈਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ, ਯਾਨੀ ਕਿ ਕੇਂਦਰ ਸਰਕਾਰ ਦੇ ਵੱਲੋਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਨਾਂ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ। ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਭਾਰਤ ਸਰਕਾਰ ਨੇ ਦੇਸ਼ ਭਰ ਦੇ ਵਿੱਚ ਜਨਗਣਨਾ ਕਰਵਾਉਣ ਲਈ ਇੱਕ ਬਲੂ ਪ੍ਰਿੰਟ ਤਿਆਰ ਕੀਤਾ ਹੈ। ਕੇਂਦਰ ਸਰਕਾਰ ਨੇ ਕਿਹਾ ਕਿ ਜਨਗਣਨਾ ਦੇਸ਼ ਭਰ ਦੇ ਵਿੱਚ ਦੋ ਪੜਾਵਾਂ ਦੇ ਵਿੱਚ ਕੀਤੀ ਜਾਏਗੀ। ਜਨਗਣਨਾ ਨੋਟੀਫਿਕੇਸ਼ਨ ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਜਾਏਗਾ। ਜਨਗਣਨਾ ਇੱਕ ਮਾਰਚ ਦੋ ਹਜ਼ਾਰ ਸਤਾਈ ਤੱਕ ਪੂਰੀ ਹੋ ਜਾਏਗੀ। ਨੋਟੀਫਿਕੇਸ਼ਨ ਜਾਰੀ ਹੁੰਦੇ ਹੀ ਜਨਗਣਨਾ ਦੀਆਂ ਤਿਆਰੀਆਂ ਸ਼ੁਰੂ ਹੋ ਜਾਣਗੀਆਂ। ਦੇਸ਼ ਭਰ ਦੇ ਵਿੱਚ ਜਨਗਣਨਾ ਦੇ ਨਾਲ-ਨਾਲ ਜਾਤੀ ਜਨਗਣਨਾ ਵੀ ਕੀਤੀ ਜਾਏਗੀ। ਪਿਛਲੇ ਪੜਾਅ ਦੇ ਵਿੱਚ ਜੰਮੂ ਕਸ਼ਮੀਰ, ਲੱਦਾਖ, ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਵਰਗੇ ਪਹਾੜੀ ਰਾਜਾਂ ਦੇ ਵੀ ਜਨਗਣਨਾ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਨੂੰ ਪੂਰੀ ਹੋ ਜਾਏਗੀ। ਦੂਜੇ ਪੜਾਅ ਦੇ ਵਿੱਚ ਜਨਗਣਨਾ ਇੱਕ ਮਾਰਚ ਦੋ ਹਜ਼ਾਰ ਸਤਾਈ ਤੱਕ ਪੂਰੇ ਭਾਰਤ ਦੇ ਵਿੱਚ ਪੂਰੀ ਹੋ ਜਾਏਗੀ, ਯਾਨੀ ਕਿ ਜਨਗਣਨਾ ਅਤੇ ਜਾਤੀ ਜਨਗਣਨਾ ਦੋ ਸਾਲ ਤੋਂ ਵੀ ਘੱਟ ਸਮੇਂ ਦੇ ਵਿੱਚ ਪੂਰੀ ਹੋ ਜਾਏਗੀ। ਤਾਂ ਬਿਲਕੁਲ ਸਰਕਾਰ ਹੈ ਜਿਹੜੀ ਜਾਤੀ ਜਨਗਣਨਾ ਡਿਜੀਟਲ ਤਰੀਕੇ ਦੇ ਨਾਲ ਕਰੇਗੀ। ਵੈਸੇ ਇਸ ਪ੍ਰਕਿਰਿਆ ਦੇ ਵਿੱਚ ਲਗਭਗ ਪੰਜ ਸਾਲ ਲੱਗ ਜਾਂਦੇ ਨੇ। ਜਾਤੀ ਜਨਗਣਨਾ ਸਮੇਂ ਪਰਿਵਾਰਿਕ ਜਾਣਕਾਰੀ ਆਰਥਿਕ ਆਧਾਰ ਤੇ ਵੀ ਲਈ ਜਾਏਗੀ, ਜਿਸ ਦੇ ਵਿੱਚ ਕੱਚਾ ਘਰ ਹੈ ਜਾਂ ਫਿਰ ਪੱਕਾ ਘਰ ਹੈ, ਘਰ ਦੇ ਵਿੱਚ ਵਾਹਨ ਹੈ ਜਾਂ ਨਹੀਂ, ਇਸ ਤਰ੍ਹਾਂ ਦੇ ਸਵਾਲ ਨੇ ਜਿਹੜੇ ਪੁੱਛੇ ਜਾਣਗੇ। ਤਾਂ ਬਿਲਕੁਲ ਇਸ ਤਰੀਕੇ ਦੇ ਨਾਲ ਸਵਾਲ ਪੁੱਛੇ ਜਾਣਗੇ, ਤੁਸੀਂ ਪਹਿਲਾਂ ਤੋਂ ਹੀ ਤਿਆਰ ਬਰ ਤਿਆਰ ਰਹਿਣਾ ਹੈ। ਤਾਂ ਜਨਗਣਨਾ ਆਖਿਰਕਾਰ ਕਿਉਂ ਜ਼ਰੂਰੀ ਹੈ? ਤਾਂ ਦੱਸ ਦਈਏ ਕਿ ਜਨਗਣਨਾ ਪ੍ਰਕਿਰਿਆ ਦੇ ਤਹਿਤ ਸੰਬੰਧਿਤ ਅਧਿਕਾਰੀ ਦੇਸ਼ ਦੇ ਲੋਕਾਂ ਨਾਲ ਸੰਬੰਧਿਤ ਡੇਟਾ ਇਕੱਠਾ ਕਰਨਗੇ। ਇਸ ਦੇ ਵਿੱਚ ਸਮਾਜਿਕ ਜਨਸੰਖਿਆ, ਸੱਭਿਆਚਾਰ ਤੇ ਆਰਥਿਕ ਡੇਟਾ ਸ਼ਾਮਲ ਹੈ। ਇਹ ਡੇਟਾ ਜਿਹੜਾ ਨੀਤੀ ਬਣਾਉਣ ਤੇ ਵਿਕਾਸ ਪ੍ਰੋਜੈਕਟਾਂ ਨੂੰ ਲਾਗੂ ਕਰਨ ਦੇ ਵਿੱਚ ਮਹੱਤਵਪੂਰਨ।